ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, 14 ਪੋਹ ਸ਼ਹਿਨਸ਼ਾਹੀ ਸੰਮਤ 6, ਅੰਗਰੇਜ਼ ਸਿੰਘ ਦੇ ਗ੍ਰਹਿ, ਪਿੰਡ ਸਹੀ ਕਲਾਂ, ਜ਼ਿਲ੍ਹਾ ਜੰਮੂ, ਰਾਤ ਨੂੰ। 21 ਗੁਰਮੁਖ ਲਾਓ ਪੰਜ ਜੈਕਾਰ, 21 ਗੁਰਮੁਖ ਲਾਓ ਪੰਜ ਜੈਕਾਰ, ਜੰਮੂ ਵਾਲੇ ਖੁਸ਼ੀ ਬਣਾਈਆ। ਪੰਜ ਲਿਖਾਰੀ ਕਰੋ ਨਮਸਕਾਰ, ਪੰਜ ਲਿਖਾਰੀ ਕਰੋ ਨਮਸਕਾਰ, ਨਿਵ ਨਿਵ ਸੀਸ ਝੁਕਾਈਆ। ਪੰਜ ਮਾਲਵੇ ਵਾਲੇ ਲਾਓ ਤੂੜੀ ਛਾਰ, ਸੋਹਣਾ ਰੰਗ ਰੰਗਾਈਆ। ਪੰਜ ਮਾਝੇ ਵਾਲੇ ਦੋਵੇਂ ਹੱਥ ਲਓ ਉਠਾਲ, ਹਥੇਲੀ ਹਥੇਲੀ ਨਾਲ ਮਿਲਾਈਆ। ਪੰਜ ਦੁਆਬੇ ਵਾਲੇ ਹੋਣੇ ਖਬਰਦਾਰ, ਅੱਖੀਂ ਮੀਟ ਧਿਆਨ ਲਗਾਈਆ। ਬੱਦਕ ਉੱਚੀ ਕੂਕ ਪੁਕਾਰ, ਨਾਅਰਾ ਸੱਚ ਸੁਣਾਈਆ। ਸਾਰੇ ਬੈਠੋ ਨਾਲ ਪਿਆਰ, ਪ੍ਰਭ ਚਰਨ ਧਿਆਨ ਲਗਾਈਆ। ਹੁਕਮ ਸੁਣੋ ਸੱਚੀ ਸਰਕਾਰ, ਹਰ ਕਰਤਾ ਆਪ ਸੁਣਾਈਆ। ਵੇਖੋ ਖੇਲ ਅਗੰਮ ਅਪਾਰ, ਵੇਖੋ ਖੇਲ ਅਗੰਮ ਅਪਾਰ, ਅਪਰੰਪਰ ਸੁਆਮੀ ਰਿਹਾ ਦ੍ਰਿੜਾਈਆ। ਹੁਕਮ ਦੇਵੇ ਅਗੰਮੀ ਧਾਰ, ਸੰਦੇਸ਼ਾ ਨੂਰ ਇਲਾਹੀਆ। ਦਰਗਹਿ ਸਾਚੀ ਕਰੇ ਖਬਰਦਾਰ, ਮੁਕਾਮੇ ਹੱਕ ਉਠਾਈਆ।
ਸੱਚਖੰਡ ਨੈਣ ਉਘਾੜ ਨੇਤਰ ਨਾਲ ਮਿਲਾਈਆ। 994 ਚੌਂਕੜੀ ਜੁਗ ਪਿੱਛੋਂ ਆਈ ਤੇਰੀ ਵਾਰ, ਵਾਰਸ ਹੋ ਕੇ ਪ੍ਰਭ ਰਿਹਾ ਸੁਣਾਈਆ। ਲੋਕ ਮਾਤ ਆਉਣਾ ਸੱਚ ਸੱਚੇ ਦਰਬਾਰ, ਸੱਚ ਸਿੰਘਾਸਣ ਵੇਖ ਵਿਖਾਈਆ। ਨਾਲ ਲਿਆਉਣੇ ਪੈਗੰਬਰ ਗੁਰ ਅਵਤਾਰ, ਵਿਸ਼ਨ ਬ੍ਰਹਮਾ ਸ਼ਿਵ ਸੰਗ ਬਣਾਈਆ। ਕਰੋੜ ਤੈਤੀਸਾ ਭੱਜੇ ਸੁਰਪਤ ਕਰੇ ਵਿਚਾਰ, ਆਪਣਾ ਨੈਣ ਉਠਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਪਰਦਾ ਆਪ ਚੁਕਾਈਆ। ਸੱਚਖੰਡ ਤੂੰ ਮੇਟ ਆਪਣਾ ਪੰਧ, ਪਾਂਧੀ ਹੋ ਕੇ ਪੰਧ ਮੁਕਾਈਆ। ਸੰਦੇਸ਼ਾ ਦੇ ਕੇ ਆਉਣਾ ਸੂਰੀਆ ਚੰਦ, ਮੰਡਪ ਮੰਡਲ ਦੇਣਾ ਸਮਝਾਈਆ। ਸਾਰੇ ਵੇਖੋ ਖੇਲ ਸੂਰਾ ਸਰਬੰਗ, ਹਰ ਕਰਤਾ ਕੀ ਕਰਾਈਆ। ਜਿਸ ਦਾ ਜੁਗ ਚੌਂਕੜੀ ਸਿਫਤਾਂ ਵਾਲਾ ਗਾਇਆ ਛੰਦ, ਨਾਮ ਕਲਮੇ ਢੋਲੇ ਰਾਗ ਅਲਾਈਆ। ਉਹ ਖੇਲ ਕਰੇ ਵਿੱਚ ਵਰਭੰਡ, ਬ੍ਰਹਿਮੰਡ ਹੁਕਮ ਵਰਤਾਈਆ। ਜਿਸਨੇ ਝਗੜਾ ਮੇਟਣਾ ਜੈਰਜ, ਅੰਡ ਉਤਭੁਜ ਸੈਤਜ ਖੋਜ ਖੁਜਾਈਆ। ਸੋ ਸਾਹਿਬ ਸੁਲਤਾਨ ਨੌਜਵਾਨ, ਮਰਦ ਮਰਦਾਨ ਕੀ ਲੇਖਾ ਜਾਣੇ ਅੱਜ, ਰੁੱਤ ਰੁੱਤੜੀ ਵਿੱਚੋਂ ਬਦਲਾਈਆ। ਪ੍ਰਗਟ ਹੋ ਕੇ ਉੱਤੇ ਜੱਗ, ਜਾਗਰਤ ਜੋਤ ਕਰੇ ਰੁਸ਼ਨਾਈਆਂ। ਖੁਸ਼ੀਆਂ ਵਿੱਚ ਸਾਨੂੰ ਲਿਆ ਸੱਦ, ਸੱਦਾ ਸ਼ਬਦ ਨਾਮ ਸਮਝਾਈਆ। ਅਸੀਂ ਸਾਰੀ ਛੱਡਣੀ ਹੱਦ, ਹਦੂਦ ਦਾ ਪੈਂਡਾ ਲੈਣਾ ਮੁਕਾਈਆ। ਲੋਕ ਮਾਤ ਜਾਣਾ ਭੱਜ, ਬਿਨ ਕਦਮਾਂ ਪੰਧ ਮੁਕਾਈਆ। ਜਨ ਭਗਤਾਂ ਕੋਲੋਂ ਬਹਿਣਾ ਸੱਜ, ਸੱਜਣ ਵੇਖਣਾ ਨੂਰ ਇਲਾਹੀਆ। ਜਿਸ ਦਾ ਡੰਕ ਨਗਾਰਾ ਨਿਰਗੁਣ ਧਾਰ ਜਾਣਾ ਵੱਜ, ਸਰਗੁਣ ਧਾਰ ਕਰੇ ਰੁਸ਼ਨਾਈਆਂ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਕਰਨੀ ਕਾਰ ਕਮਾਈਆ। ਸੱਚਖੰਡ ਕਹੇ ਅਵਤਾਰ ਪੈਗੰਬਰ, ਗੁਰੂ ਜੋਤੀ ਧਾਰ ਚੱਲੋ ਨਾਲ, ਨਿਰਗੁਣ ਜੋਤ ਜੋਤ ਸਮਾਈਆ। ਮੇਰੀ ਵੇਖੋ ਸੱਚੀ ਧਰਮਸਾਲ, ਧਰਮ ਦਵਾਰਾ ਇੱਕ ਵਿਖਾਈਆ। ਜਿਸ ਮੇਰੇ ਉੱਤੇ ਕਿਰਪਾ ਕਰਨੀ ਦੀਨ ਦਿਆਲ, ਦਇਆ ਨਿਧ ਆਪਣਾ ਰੰਗ ਰੰਗਾਈਆ। ਮੇਰਾ ਪੂਰਬ ਪੂਰਾ ਕਰੇ ਸਵਾਲ, ਆਸਾ ਆਪਣੇ ਨਾਲ ਰਖਾਈਆ। ਜਿਸਨੇ ਜੁਗ ਚੌਂਕੜੀ ਬਦਲੀ ਚਾਲ, ਸਤਜੁਗ ਤ੍ਰੇਤਾ ਦੁਆਪਰ ਪੰਧ ਮੁਕਾਈਆ। ਕਲਯੁਗ ਅੰਤ ਵੇਖੇ ਮੁਰੀਦਾਂ ਹਾਲ, ਮੁਰਸ਼ਿਦ ਹੋ ਕੇ ਬੇਪਰਵਾਹੀਆ। ਸਾਰੇ ਖੁਸ਼ੀਆਂ ਵਿੱਚ ਮਾਰਨ ਛਾਲ, ਨਿਰਗੁਣ ਧਾਰ ਲੈ ਅੰਗੜਾਈਆ। ਚਲੋ ਤੱਕੀਏ ਜਲਵਾ ਨੂਰ ਜਲਾਲ, ਪੈਗੰਬਰ ਰਹੇ ਸੁਣਾਈਆ। ਜਿਸ ਦਾ ਸਿਫਤਾਂ ਵਿੱਚ ਅੱਖਰਾਂ ਵਿੱਚ ਦੇ ਕੇ ਆਏ ਅਹਿਵਾਲ, ਸੰਦੇਸ਼ੇ ਧੁਰ ਸੁਣਾਈਆ। ਜਿਸ ਦੇ ਹੁਕਮ ਅੰਦਰ ਆਦਿ ਜੁਗਾਦਿ ਜੁਗ ਚੌਂਕੜੀ, ਕਾਲ ਮਹਾਕਾਲ ਸਿਰ ਸਕੇ ਨਾ ਕੋਈ ਉਠਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਸੁਣਾਈਆ। ਸੱਚ ਖੰਡ ਕਹੇ ਅਸੀਂ ਸਾਰੇ ਭੱਜੇ ਦੌੜੇ, ਖੁਸ਼ੀਆਂ ਰੰਗ ਰੰਗਾਈਆ। ਉਤਰੇ ਧਰਮ ਧਾਰ ਦੇ ਪੌੜੇ, ਡੰਡਾ ਹੱਥ ਨਾ ਕੋਈ ਰਖਾਈਆ। ਜਿਸ ਦੀ ਕਰਨੀ ਕੋਈ ਨਾ ਮੋੜੇ, ਅੱਗੇ ਹੋ ਨਾ ਕੋਈ ਅਟਕਾਈਆ। ਜਿਸ ਦਾ ਲੇਖਾ ਜਾਣੇ ਬ੍ਰਾਹਮਣ ਗੋੜੇ, ਜੋਤੀ ਜਾਤਾ ਨੂਰ ਇਲਾਹੀਆ। ਜਿਸ ਦੇ ਪੰਧ ਲੰਮੇ ਚੌੜੇ, ਗਿਣਤੀ ਗਣਤ ਨਾ ਕੋਈ ਦ੍ਰਿੜਾਈਆ। ਸੱਚ ਦੁਆਰ ਧਰਨੀ ਉੱਤੇ ਆ ਗਏ ਕੋਲੇ, ਨੇਰਨ ਨੇਰੇ ਨਜ਼ਰੀ ਆਈਆ। ਸਾਰੇ ਪੁੱਜ ਗਏ ਉੱਪਰ ਧੌਲੇ, ਧਰਮ ਧਾਰ ਦਰਸਾਈਆ। ਤੂੰ ਮੇਰਾ ਮੈਂ ਤੇਰਾ ਗਾਇਆ ਸੋਹਲੇ, ਸੋਹੰਗ ਢੋਲਾ ਅਗਮ ਅਥਾਈਆ। ਸਾਡੇ ਕਿਸੇ ਦੇ ਦਿਸਦੇ ਨਹੀਂ ਕਾਇਆ ਵਾਲੇ ਪੰਜ ਤੱਤ ਚੋਲੇ, ਚੋਲੀ ਜਗਤ ਨਾ ਕੋਇ ਵਖਾਈਆ। ਸਾਰੇ ਸ਼ਬਦੀ ਧਾਰ ਰਹੇ ਬੋਲੇ, ਜਨ ਭਗਤੋ ਜਗਤ ਸੁਣਾਈਆ। ਕੋਟਾਂ ਵਿੱਚੋਂ ਤੁਸੀਂ ਥੋੜ੍ਹੇ ਜਿਹੇ ਟੋਲੇ, ਪ੍ਰਭ ਕਿਰਪਾ ਨਾਲ ਮਿਲੀ ਵਡਿਆਈਆ। ਬਚਨ ਜ਼ਰੂਰ ਪੂਰੇ ਹੋਣ ਕੋਲੇ, ਜੋ ਪਰਮ ਪੁਰਖ ਸਮਝਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਹਰ ਕਰਤਾ ਅਗੰਮ ਅਥਾਈਆ। ਪਿਆਰੀ ਹਰ ਸੰਗਤ, ਪਿਆਰੀ ਹਰ ਸੰਗਤ ਜੀ, ਕੋਈ ਅੱਖਰ ਵਾਧਾ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਤੇ ਹਜ਼ੂਰ ਸੈਨ ਪਾਸੋਂ ਤੇ ਪਿਆਰੀ ਹਰ ਸੰਗਤ ਪਾਸੋਂ ਖਿਮਾ ਦੀ ਜਾਚਕ ਹਾਂ। ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।